ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡੀ ਆਪਣੀ ਬਲਜਿੰਦਰ ਕੌਰ। ਸਵਾਗਤ ਹੈ ਤੁਹਾਡਾ ਮੇਰੇ ਚੈਨਲ Nahar family ਤੇ। ਤੇ ਜਿੱਦਾਂ ਕਿ ਤੁਹਾਨੂੰ ਪਤਾ ਹੀ ਆ ਵੀ ਆਪਾਂ ਕਦੇ ਰੈਸਿਪੀ ਤੇ ਕਦੇ ਕਿਸੇ ਤੇ ਵਲੋਗ ਲੈ ਕੇ ਆਉਂਦੇ ਆ, ਤੇ ਅੱਜ ਮੈਂ ਲੈ ਕੇ ਕਰਨ ਲੱਗੀ ਸੂਟ ਕਟਿੰਗ। ਤੇ ਅੱਜ ਮੈਂ ਤੁਹਾਨੂੰ ਦਿਖਾਉਂਗੀ ਕਿ ਸੂਟ ਕਟਿੰਗ ਮੈਂ ਕਿਹੜੇ ਤਰੀਕੇ ਨਾਲ ਕਰਦੀ ਹਾਂ। ਬਾਕੀਆਂ ਦਾ ਤਾਂ ਮੈਨੂੰ ਪਤਾ ਨਹੀਂ, ਸਾਰੇ ਆਪੋ ਆਪਣੇ ਤਰੀਕੇ ਨਾਲ ਕਰਦੇ ਆ, ਹਨਾ। ਤਾਂ ਮੈਂ ਆਪਣੇ ਤਰੀਕੇ ਨਾਲ ਸੂਟ ਕਿਵੇਂ ਕਟਿੰਗ ਕਰਦੀ ਹਾਂ, ਮੈਂ ਤੁਹਾਨੂੰ ਅੱਜ ਦਿਖਾਉਂਗੀ। ਤੇ ਸਾਰੇ ਜਾਣੇ ਵਲੋਗ ਨਾਲ ਜੁੜੇ ਰਹੋ, ਸਕਿਪ ਨਾ ਕਰਿਓ, ਕਿਉਂਕਿ ਪੂਰਾ ਵਲੋਗ ਦੇਖੋਗੇ ਤਾਂ ਹੀ ਤੁਹਾਨੂੰ ਪਤਾ ਲੱਗੂਗਾ ਮੇਰੀਆਂ ਭੈਣਾਂ ਨੂੰ ਵੀ ਕੌਣ ਕਿੱਦਾਂ ਸਟਿਚਿੰਗ ਕਰਦਾ, ਕੌਣ ਕਿੱਦਾਂ ਸਟਿਚਿੰਗ ਕਰਦਾ, ਕਟਿੰਗ ਕਰਦਾ। ਤਾਂ ਮੈਂ ਤਾਂ ਇੱਦਾਂ ਕਟਿੰਗ ਕਰਦੀ ਹਾਂ। ਹੋਰ ਚਲੋ ਫਿਰ ਹੁਣ ਆਪਾਂ ਕਰਦੇ ਹਾਂ ਕੰਮ ਸ਼ੁਰੂ। ਚਲੋ ਠੀਕ ਆ ਜੀ, ਓਕੇ। ਚਲੋ ਠੀਕ ਆ ਜੀ, ਹੁਣ ਦੇਖੋ ਜੀ ਆਪਾਂ ਕਰਨ ਲੱਗੇ ਹਾਂ ਕੰਮ ਸ਼ੁਰੂ ਆਪਣੇ ਸੂਟ ਦਾ। ਇਹ ਸੂਟ ਹੈਗਾ ਆ ਆਲ ਓਵਰ, ਯੈਲੋ ਕਲਰ ਦਾ ਸੂਟ ਆ। ਇਹ ਹੈਗਾ ਆਲ ਓਵਰ। ਇਹ ਹੈਗੀ ਇਹਦੀ ਲਾਈਨਿੰਗ, ਇਹ ਲਾਈਨਿੰਗ ਆ ਤੇ ਲਾਈਨਿੰਗ। ਇਹ ਹੈਗਾ ਇਹਦਾ ਸੂਟ। ਰੁਕ ਜਾਓ, ਲਾਈਨਿੰਗ ਆਪਾਂ ਰੱਖ ਲੈਂਦੇ ਹਾਂ ਸਾਈਡ ਤੇ। ਇਹ ਹੈਗਾ ਸੂਟ, ਇਹ ਹੈਗੀ ਸੂਟ ਦੀ ਕਢਾਈ। ਸੂਟ ਦੀ ਕਢਾਈ ਘੇਰੇ ਤੇ ਹੀ ਆ, ਕਿਤੇ ਨਹੀਂ ਬਣਿਆ ਹੋਇਆ ਕੁਛ, ਹਨਾ। ਸੂਟ ਦੀ ਕਢਾਈ ਇੱਥੇ ਹੀ ਆ ਬਸ। ਤਾਂ ਇਹ ਹੈਗੀ ਸੂਟ ਦੀ ਕਢਾਈ। ਪਹਿਲਾਂ ਆਪਾਂ ਕੱਟਾਂਗੇ ਸ਼ਰਟ, ਫਿਰ ਆਪਾਂ ਬਾਟਮ, ਫਿਰ ਆਪਾਂ ਕੱਟਾਂਗੇ ਬਾਟਮ, ਠੀਕ ਆ। ਪਹਿਲਾਂ ਆਪਾਂ ਸ਼ਰਟ ਕਢਾਈ ਕੱਟ ਲੈਂਦੇ ਆ। ਪਹਿਲਾਂ ਆਪਾਂ ਇਹਨੂੰ ਇੱਦਾਂ ਫੋਲਡ ਕਰ ਲੈਣਾ ਆ, ਠੀਕ ਆ। ਮੈਂ ਨਾਲ ਨਾਲ ਤੁਹਾਨੂੰ ਦਿਖਾਈ ਜਾਊਂਗੀ। ਕਰ ਸਕਦੇ ਜੇ ਮੈਂ ਆਹ ਸੂਟ ਦਾ ਨਾਪ ਲਵਾਂਗੀ, ਇਹ ਵਾਲੇ ਸੂਟ ਦਾ, ਕਿਉਂਕਿ ਇਹ ਸੂਟ ਵਧੀਆ ਹੈਗਾ ਆ। ਜਿਹਦਾ ਵੀ ਕਿਸੇ ਦਾ ਸਟਿਚ ਕਰਨ ਵਾਸਤੇ ਆਇਆ, ਉਹਨਾਂ ਨੇ ਇਹ ਵਾਲਾ ਨਾਪ ਦਿੱਤਾ ਆ। ਤੇ ਇੱਧਰ ਵੇਖ ਲਓ, ਬੱਚਿਆਂ ਦੇ ਨਾਲ ਕੰਮ ਕਰਨਾ ਕਿਹੜਾ ਸੌਖਾ ਪਿਆ ਆ। ਦੇਖੋ, ਇਹਨੇ ਮੇਰੀਆਂ ਸਾਰੀਆਂ ਬਿੰਦੀਆਂ ਬੁੰਦੀਆਂ ਖਿਲਾਰ ਦਿੱਤੀਆਂ ਆ। ਨਾਜੂ ਨਾ ਕਰ ਪੁੱਤ, ਇੱਦਾਂ ਨਹੀਂ ਕਰੀਦਾ ਹੁੰਦਾ। ਹਾਂ, ਇਹਨਾਂ ਬੱਚਿਆਂ ਦੇ ਨਾਲ। ਬੱਚਿਆਂ ਦੇ ਨਾਲ ਕੰਮ ਕਰਨਾ ਬਹੁਤ ਹੀ ਔਖਾ ਪਿਆ ਆ। ਦੇਖੋ, ਇਹਨੂੰ ਮੈਂ ਆਰੇ ਲਾਇਆ ਆ ਪਹਿਲਾਂ, ਕਿਉਂਕਿ ਜੇ ਮੈਂ ਇਹਨੂੰ ਨਾ ਆਰੇ ਲਾਇਆ ਤਾਂ ਇਹਨੇ ਫਿਰ ਮੈਨੂੰ ਸੂਟ ਨਹੀਂ ਸੀ ਕਟਿੰਗ ਕਰਨ ਦੇਣਾ ਹੈਗਾ। ਸਾਰੀਆਂ ਮੇਰੀਆਂ ਬਿੰਦੀਆਂ ਖਿਲਾਰਤੀ। ਹੁਣ ਆਪਾਂ ਇਹਦੀ ਸੂਟ ਦੀ ਲੈਂਥ ਹੈਗੀ ਆ 44 ਇੰਚ, ਹੈ ਨਾ, 44 ਇੰਚ ਦੀ ਲੈਂਥ ਆ ਤੇ ਆਪਾਂ ਰੱਖਣਾ 3 ਇੰਚ ਵੱਧ। ਹੁਣ ਆਪਾਂ ਕੱਟ ਸ਼ੁਰੂ ਕਰਦੇ, ਨਿਸ਼ਾਨੀਆਂ ਲਾ ਲਈਏ ਪਹਿਲਾਂ। ਲਓ ਬਈ, ਘੇਰਾ ਇਹਦਾ ਹੈਗਾ ਆ ਤੇ 21 ਇੰਚ, ਆਪਾਂ ਰੱਖਿਆ ਹੈਗਾ 25 ਇੰਚ, ਹੈ ਨਾ। ਪਤਾ ਨਹੀਂ ਹੁੰਦਾ ਕਿਸੇ ਵੇਲੇ ਘਾਟੇ ਵਾਧੇ ਦਾ। ਆਪਾਂ ਰੱਖ ਲਿਆ 25 ਇੰਚ। ਤੇ ਹੁਣ ਆਪਾਂ ਕੀ ਇਹਨੂੰ ਕਹਿੰਦੇ ਆ, ਕਰਾਂਗੇ ਕਟਿੰਗ। ਕਟਿੰਗ ਕਰਨ ਲਈ ਆਪਾਂ ਨੂੰ ਕੈਂਚੀ ਲੈਣੀ ਪਊਗੀ। ਤਾਂ ਪਹਿਲਾਂ ਆਪਾਂ ਇਹਨੂੰ ਕੱਟ ਲੈਂਦੇ ਆ ਸ਼ਰਟ ਨੂੰ, ਫਿਰ ਆਪਾਂ ਲਾਈਨਿੰਗ ਬਾਅਦ ਵਿੱਚ ਕੱਟਾਂਗੇ। ਆਹ ਦੇਖ ਲਓ, ਹੁਣ ਆਪਾਂ ਇਹਦੀ ਕਟਿੰਗ ਕਰਨ ਲੱਗੇ ਹਾਂ।
ਇਸੇ ਤਰੀਕੇ ਨਾਲ ਤੁਸੀਂ ਵੀ ਕਟਿੰਗ ਕਰ ਸਕਦੇ ਜੇ, ਆਪਣਾ ਸੂਟ ਸਟਿਚ ਕਰ ਸਕਦੇ ਜੇ। ਜਿਹੜੀਆਂ ਮੇਰੀਆਂ ਭੈਣਾਂ ਨੂੰ ਨਹੀਂ ਪਤਾ ਹੈਗਾ, ਉਹ ਆਪਣਾ ਕਟਿੰਗ ਕੁਟਿੰਗ ਕਰ ਸਕਦੀਆਂ ਇੱਦਾਂ ਹੀ, ਹੈ ਨਾ। ਕਈ ਮੇਰੀਆਂ ਭੈਣਾਂ ਬਾਹਰ ਜਾ ਕੇ ਨਹੀਂ ਸਟਾਈ ਉਹ ਕਰ ਸਕਦੀਆਂ। ਜਿਹੜੇ ਕਹਿੰਦੇ ਆ ਨਾ ਲਾਈਵ, ਤਾਂ ਆਪਾਂ ਲਾਈਵ ਕਰੀਦਾ ਹੈ ਜਦੋਂ, ਤਾਂ ਕਹਿ ਦਿੰਦੇ ਆ ਕਮੈਂਟ ਕਰਕੇ, ਬੀਬਾ ਜੀ ਕੋਈ ਹੋਰ ਕੰਮ ਵੀ ਕਰ ਲਓ, ਬੀਬਾ ਜੀ ਕੋਈ ਹੋਰ ਕੰਮ ਵੀ ਕਰ ਲਓ। ਤਾਂ ਉਹਨਾਂ ਨੂੰ ਦੱਸ ਦੇਣਾ ਚਾਹੁੰਦੀ ਹਾਂ ਮੈਂ ਵੀ ਮੈਂ ਨਾਲ ਨਾਲ ਸਟਿਚਿੰਗ ਵੀ ਕਰਦੀ ਹਾਂ, ਤਾਂ ਨਾਲ ਨਾਲ ਬੱਚਾ ਵੀ ਸਾਂਭਣਾ ਪੈਂਦਾ ਹੈ। ਦੇਖ ਲਓ, ਬੱਚਾ ਵੀ ਨਾਲ ਨਾਲ ਸਾਂਭੀਦਾ ਹੈ ਅਤੇ ਨਾਲ ਨਾਲ ਸਟਿਚਿੰਗ ਵੀ ਮੈਂ ਕਰਦੀ ਹਾਂ। ਸਟਿਚਿੰਗ ਦੇ ਨਾਲ ਨਾਲ ਮੈਂ ਘਰ ਦਾ ਵੀ ਦੇਖਦੀ ਹਾਂ ਅਤੇ ਘਰ ਦੇ ਨਾਲ ਫਿਰ ਮੈਂ ਰੋਟੀ ਪਾਣੀ ਵੀ ਬਣਾਉਣਾ ਹੁੰਦਾ ਹੈ, ਹੈ ਨਾ, ਸਾਰੇ ਕੰਮ ਕਰਨੇ ਹੁੰਦੇ ਆ। ਹੁਣ ਆਪਾਂ ਸ਼ਰਟ ਲਾ ਲਈ ਹੈ ਨਾਲੋਂ, ਹੁਣ ਆਪਾਂ ਇਹਦੀ ਬੈਕ ਸਾਈਡ ਕਟਿੰਗ ਕਰਾਂਗੇ। ਇਹ ਕਢਾਈ ਵਾਲਾ ਕਮੀਜ਼ ਸੀਗਾ, ਤਾਂ ਕਰਕੇ ਆਪਾਂ ਨੂੰ ਅਲੱਗ-ਅਲੱਗ ਪੀਸ ਲਾਉਣੇ ਪੈਣਗੇ, ਹੈ ਨਾ, ਤਾਂ ਜੋ ਕਢਾਈ ਆਪਣੀ, ਹੈ ਨਾ, ਸਿੱਧੀ ਰਵੇ, ਵਿੰਗੀ ਨਾ ਹੋਵੇ। ਤਾਂ ਇਸ ਲਈ ਪਹਿਲਾਂ ਮੈਂ ਫਰੰਟ ਸਾਈਡ ਲਾ ਲਈ, ਹੁਣ ਮੈਂ ਬੈਕ ਸਾਈਡ ਇਹਦੀ ਉਤਾਰਨ ਲੱਗੀ ਆ। ਅਤੇ ਬੈਕ ਸਾਈਡ ਦਾ ਆਪਾਂ ਇੱਦਾਂ ਉੱਪਰ ਕੱਪੜਾ ਰੱਖ ਲੈਣਾ ਹੈ, ਜਿੱਦਾਂ ਕਿ ਆਪਾਂ ਫਰੰਟ ਸਾਈਡ ਦਾ ਕੱਟਿਆ ਸੀਗਾ, ਅਤੇ ਉਹਦੇ ਉੱਤੇ ਹੀ ਅਸਾਂ ਇੱਦਾਂ ਰੱਖ ਕੇ ਬੈਕ ਸਾਈਡ ਦਾ। ਲਓ ਜੀ, ਜਿੱਦਾਂ ਕਿ ਤੁਹਾਨੂੰ ਮੈਂ ਦੱਸਿਆ ਸੀਗਾ ਕਿ ਮੈਂ ਬੈਕ ਸਾਈਡ ਉਹਦੀ ਉਤਾਰ ਲਈ, ਹੈ ਨਾ, ਫਰੰਟ ਵੀ ਉਤਾਰ ਲਈ, ਬੈਕ ਸਾਈਡ ਵੀ ਉਤਾਰ ਲਈ। ਤਾਂ ਹੁਣ ਮੈਂ ਇਹਨੂੰ ਫੋਲਡ ਕਰ ਲਾਂਗੀ। ਫੋਲਡ ਕਰਨ ਤੋਂ ਬਾਅਦ ਵਿੱਚ ਮੈਂ ਇਹਦੀ ਕੱਟਣੀ ਹੈਗੀ ਆ ਲਾਈਨਿੰਗ। ਲਾਈਨਿੰਗ ਦਾ ਤੁਹਾਨੂੰ ਪਤਾ ਹੀ ਹੈ ਕਿ ਲਾਈਨਿੰਗ ਫੋਲਡ ਕਰਕੇ ਆਪਾਂ ਇਹਨੂੰ ਰੱਖ ਲੈਂਦੇ ਹਾਂ। ਫੋਲਡ ਕਰਕੇ ਰੱਖ ਲਿਆ। ਹੁਣ ਇਹ ਹੈਗੀ ਹੈ ਇਹਦੀ ਲਾਈਨਿੰਗ, ਇਹ ਹੈਗੀ ਹੈ ਲਾਈਨਿੰਗ। ਲਾਈਨਿੰਗ ਤਾਂ ਬਹੁਤ ਹੀ ਸੌਖੇ ਤਰੀਕੇ ਨਾਲ ਆਪਾਂ ਕੱਟ ਸਕਦੇ ਹਾਂ। ਜੀ, ਇਹ ਹੈ ਆ ਗਈ ਆਪਣੀ ਲਾਈਨਿੰਗ। ਲਾਈਨਿੰਗ ਹੁਣ ਆਪਾਂ ਇਸ ਤਰੀਕੇ ਨਾਲ ਕੱਟਣੀ ਆ, ਤੁਹਾਨੂੰ ਮੈਂ ਦਿਖਾ ਦਿੰਦੀ ਹਾਂ। ਇਹਨੂੰ ਆਪਾਂ ਕਦੇ ਵੀ ਆਡੇ ਰੋਕ ਨਹੀਂ ਕੱਟਣਾ ਹੁੰਦਾ ਲਾਈਨਿੰਗ ਨੂੰ। ਲਾਈਨਿੰਗ ਨੂੰ ਆਪਾਂ ਹਮੇਸ਼ਾ ਐਵੇਂ ਹੀ ਕੱਟਾਂਗੇ। ਇਹਨੂੰ ਖੋਲ੍ਹ ਲੈਣਾ ਹੈ ਪਹਿਲਾਂ, ਖੋਲ੍ਹ ਕੇ ਲਾਈਨਿੰਗ ਨੂੰ ਆਪਾਂ ਐਵੇਂ ਕਰ ਲਵਾਂਗੇ, ਠੀਕ ਆ। ਲਓ ਜੀ, ਲਾਈਨਿੰਗ ਆਪਾਂ ਖੋਲ੍ਹ ਲਈ ਹੈ, ਲਈਏ ਖੋਲ੍ਹ, ਖੋਲ੍ਹ ਕੇ ਨੰਨਾ ਬਈ ਬੱਚੇ ਦੀ ਆਵਾਜ਼ ਨੂੰ ਇਗਨੋਰ ਕਰਿਓ, ਕਿਉਂਕਿ ਬੱਚੇ ਵੀ ਛੋਟੇ ਆ, ਹੁਣ ਬੱਚਿਆਂ ਦਾ ਵੀ ਨਾਲ ਨਾਲ ਕਰਨਾ ਪਿਆ।
ਤੁਹਾਨੂੰ ਵੀ ਪਤਾ ਹੀ ਹੈ, ਬੱਚਿਆਂ ਦੇ ਨਾਲ ਕੰਮ ਕਰਨਾ ਬਹੁਤ ਹੀ ਮੁਸ਼ਕਲ ਆ। ਲਾਈਨਿੰਗ ਕੱਟ ਲੈਂਦੇ ਆ। ਦੇਖੋ ਜੀ, ਮੈਂ ਨਾਲ ਨਾਲ ਪ੍ਰੈਸ ਵੀ ਰੱਖੀ ਆ, ਕਿਉਂਕਿ ਜਦੋਂ ਕੱਪੜੇ ਨੂੰ ਵੱਟ ਪਏ ਹੁੰਦੇ ਆ, ਫਿਰ ਆਪਾਂ ਇੱਦਾਂ ਪ੍ਰੈਸ ਕਰਕੇ ਫੇਰ ਤੋਂ ਪ੍ਰੈਸ, ਫਿਰ ਉਸ 'ਤੇ ਆਪਾਂ ਸੌਖਾ ਹੋ ਜਾਂਦਾ ਥੋੜ੍ਹਾ ਜਿਹਾ, ਹੈ ਨਾ। ਇੱਕ ਤਾਂ ਹੁਣ ਸ਼ੂ ਜਿਹਾ ਟੁੱਟਾ ਆ ਇਹਦਾ ਤਾਰ ਦਾ, ਬਾਰ ਬਾਰ ਸ਼ੂ ਤਾਰਾਂ ਨਿਕਲ ਜਾਂਦੀਆਂ ਇਹਦੀਆਂ। ਚਲੋ ਕੋਈ ਗੱਲ ਨਹੀਂ, ਚਲੋ ਕੋਈ ਗੱਲ ਨਹੀਂ, ਇੱਦਾਂ ਹੀ ਹੁੰਦਾ ਹੈ, ਕਦੇ ਕਦੇ ਘਾਟਾ ਵਾਧਾ ਹੋ ਹੀ ਜਾਂਦਾ ਜ਼ਿੰਦਗੀ 'ਚ। ਪਰ ਇਹ ਹੈ ਵੀ ਜ਼ਿੰਦਗੀ 'ਚ ਕਦੇ ਵੀ ਹਾਰ ਨਹੀਂ ਮੰਨਣੀ ਚਾਹੀਦੀ ਬੰਦੇ ਨੂੰ। ਕੰਮ ਚਾਹੇ ਛੋਟਾ ਹੋਵੇ, ਚਾਹੇ ਵੱਡਾ ਹੋਵੇ, ਕੰਮ ਕੰਮ ਹੁੰਦਾ ਆ। ਭਾਵੇਂ ਇੱਕ ਸੂਟ ਆਉਂਦਾ ਦਿਹਾੜੀ ਦਾ, ਭਾਵੇਂ ਦੋ ਆਉਂਦੇ ਸੂਟ, ਤਾਂ ਉਹ ਕੰਮ ਕੰਮ ਹੀ ਹੁੰਦਾ। ਉਹਨੂੰ ਕੰਮ ਨੂੰ ਕੰਮ ਹੀ ਸਮਝ ਕੇ ਕਰਿਆ ਕਰੋ। ਤਾਂ ਮੈਨੂੰ ਬੱਚੇ ਨਾਲ ਬਹੁਤ ਹੀ ਜ਼ਿਆਦਾ ਪ੍ਰੋਬਲਮ ਹੁੰਦੀ ਹੈ, ਫਿਰ ਵੀ ਮੈਂ ਨਹੀਂ ਹਾਰ ਮੰਨਦੀ ਹੈਗੀ। ਮੈਨੂੰ ਜਦੋਂ ਕੋਈ ਕਹਿੰਦਾ ਹੈਗਾ ਵੀ ਸੂਟ ਸੀ ਦਿਓ, ਜਾਂ ਮੈਨੂੰ ਜ਼ਿਆਦਾਤਰ ਆਉਂਦੇ ਹੁੰਦੇ ਆ ਵੀ ਸਾਡਾ ਸੂਟ ਜਲਦੀ ਚਾਹੀਦਾ, ਸਾਨੂੰ ਐਮਰਜੈਂਸੀ ਵੇਲੇ ਚਾਹੀਦਾ ਆ, ਤਾਂ ਫਿਰ ਸਵਾ ਲੈਂਦੀਆਂ ਆ ਅਤੇ ਕਹਿ ਦਿੰਦੀਆਂ ਆ ਵੀ ਜਿਹੜੀਆਂ ਜ਼ਿਆਦੀਆਂ ਹੈ ਨਾ ਵੱਡੀਆਂ ਟੇਲਰਾਂ ਹੈਗੀਆਂ ਆ, ਉਹ ਫਿਰ ਪੈਸੇ ਜ਼ਿਆਦਾ ਮੰਗ ਕੇ ਸੂਟ ਸੀਂਦੀਆਂ ਹੈਗੀਆਂ ਆ, ਤਾਂ ਫਿਰ ਮੈਨੂੰ ਕਹਿ ਦਿੰਦੀਆਂ ਸੀ ਦੋਗੇ ਪੈਰ 'ਤੇ? ਫਿਰ ਮੈਂ ਕਹਿ ਦਿੰਦੀ ਹੁੰਦੀ, ਚਲੋ ਸੀ ਦੂੰਗੀ, ਤਾਂ ਮੈਨੂੰ ਸਮਾਈ ਉਨੀ ਦੇਣੀ ਆ, 500 ਹੀ। ਤਾਂ ਚਲੋ ਫਿਰ ਵੀ ਆਪਾਂ ਕਹੀਦਾ ਚਲੋ ਅੱਛਾ, ਕੋਈ ਗੱਲ ਨਹੀਂ ਆ। ਜਿੰਨਾ ਵੀ ਕੰਮ ਚੱਲਦਾ ਆਪਣਾ ਚਲਾਈ ਜਾਂਦੇ ਹਾਂ, ਪਰਮਾਤਮਾ 'ਤੇ ਭਰੋਸਾ ਰੱਖੀਦਾ ਆ, ਹੈ ਨਾ। ਉਸ ਰੱਬ 'ਤੇ ਭਰੋਸਾ ਰੱਖ ਕੇ ਆਪਣਾ ਜਿੰਨਾ ਵੀ ਕੰਮ ਆਉਂਦਾ ਆ ਕਰੀ ਜਾਈਦਾ। ਇਹ ਆ ਵੀ ਕੰਮ ਨੂੰ ਕਦੇ ਵੀ ਉਹ ਨਾ ਕਰੋ, ਧੱਕਾ ਨਾ ਦਿਓ ਕੰਮ ਨੂੰ। ਇਹ ਨਹੀਂ ਸੋਚਣਾ ਹੁੰਦਾ ਵੀ ਲੈ ਬਈ ਪਹਿਲਾਂ ਇਹ ਕਿਸੇ ਹੋਰ ਕੋਲ ਸੂਟ ਸਮਾ ਲੈਂਦੀਆਂ, ਜਦੋਂ ਐਮਰਜੈਂਸੀ ਹੁੰਦੀ ਉਦੋਂ ਮੇਰੇ ਕੋਲ ਆ ਜਾਂਦੀਆਂ। ਜੇ ਆਪਾਂ ਇਹ ਚੀਜ਼ ਸੋਚ ਕੇ ਕੰਮ ਕਰਾਂਗੇ ਤਾਂ ਫਿਰ ਆਪਣਾ ਕਦੇ ਕੰਮ ਕੰਮ ਨਹੀਂ ਚੱਲਦਾ, ਹੈ ਨਾ। ਕਿਉਂਕਿ ਜੇ ਆਪਾਂ ਇਹ ਚੀਜ਼ ਸੋਚਾਂਗੇ ਵੀ ਭਈ ਲੈ ਜਦੋਂ ਇਹਨਾਂ ਦੇ ਸੂਟ ਹੁੰਦੇ ਆ ਉਦੋਂ ਹੋਰ ਕਿਸੇ ਕੋਲ ਸਵਾਉਣ ਚੱਲ ਜਾਂਦੀਆਂ, ਤਾਂ ਪੈਰ 'ਤੇ ਮੇਰੇ ਕੋਲ ਆ ਜਾਂਦੀਆਂ। ਵੇਖੋ, ਜੇ ਤੁਹਾਡੇ ਕੋਲੋਂ ਪੈਰ 'ਤੇ ਬੰਦਾ ਆਊਗਾ ਸਵਾਉਣ ਵਾਸਤੇ, ਤਾਂ ਉਹਨੂੰ ਤੁਹਾਡਾ ਸੂਟ ਸੀਤਿਆ ਪਸੰਦ ਆਊਗਾ, ਤਾਂ ਹੀ ਤਾਂ ਉਹ ਦੂਜੀ ਵਾਰੀ ਤੁਹਾਡੇ ਕੋਲੋਂ ਸੂਟ ਸਵਾਉਣ ਆਊਗਾ।
ਹੈ ਨਾ। ਇਹ ਚੀਜ਼ ਸੋਚ ਕੇ ਕੰਮ ਕਰਿਆ ਕਰੋ, ਤਾਂ ਹੀ ਤਾਂ ਤੁਹਾਡੇ ਕੋਲ ਦੂਜੀ ਵਾਰੀ ਉਹ ਕਰੂਗਾ ਕੰਮ, ਕਹੂਗਾ ਵੀ ਹਾਂ ਬਈ ਉਹਨੇ ਮੇਰੇ ਪੈਰ 'ਤੇ ਕੰਮ ਕੀਤਾ, ਤਾਂ ਮੈਂ ਹੁਣ ਦੂਜੀ ਵਾਰੀ ਵੀ ਉਹਦੇ ਕੋਲ ਹੀ ਸੂਟ ਸਵਾਉਣ ਜਾਣਾ। ਸਿਰਫ ਇਹ ਸੋਚ ਕੇ ਤਾਂ ਰੱਬ 'ਤੇ ਭਰੋਸਾ ਰੱਖ ਕੇ ਆਪਣਾ ਕੰਮ ਕਰੀ ਜਾਓ ਅਤੇ ਫਲ ਦੀ ਇੱਛਾ ਨਾ ਕਰਿਆ ਕਰੋ। ਫਲ ਦੇਣ ਵਾਲਾ ਉਹ ਵਾਹਿਗੁਰੂ ਆ, ਉਹ ਸਤਿਗੁਰ ਬੈਠਾ ਫਲ ਦੇਣ ਵਾਲਾ, ਉਹ ਆਪੇ ਹੀ ਦਊਗਾ ਫਲ, ਹੈ ਨਾ। ਆਪਾਂ ਉਹਦੇ 'ਤੇ ਡੋਰਾਂ ਛੱਡ ਦਿੱਤੀਆਂ। ਅਤੇ ਚਲੋ, ਇਹ ਆਪਣਾ ਕਮੀਜ਼ ਕਟਿੰਗ ਹੋ ਗਿਆ ਆ। ਇਹਨੂੰ ਹੁਣ ਆਪਾਂ ਪ੍ਰੈਸ ਕਰਕੇ ਇਹਨੂੰ ਸਾਈਡ 'ਤੇ ਰੱਖ ਦਿੱਤਾ ਆ। ਇਹਦੇ ਮੋਢੇ ਕੱਟਣੇ ਆ, ਹੁਣ ਆਪਾਂ ਮੋਢੇ ਕੱਟਦੇ ਆ ਇਹਦੇ। ਤਾਂ ਮੈਨੂੰ ਕਮੈਂਟ ਕਰਕੇ ਦੱਸ ਦਿਓ ਬਾਅਦ ਵਿੱਚ ਵੀ ਤੁਹਾਨੂੰ ਮੇਰਾ ਇਹ ਵਲੋਗ ਕਿਵੇਂ ਦਾ ਲੱਗਿਆ, ਹੈ ਨਾ, ਤਾਂ ਜੋ ਮੈਂ ਵੀ ਅੱਗੇ ਤਿਆਰ ਰਹਾਂ ਵਲੋਗ ਪਾਉਣ ਨੂੰ, ਵੀ ਮੇਰੇ ਫੈਮਿਲੀ ਨੂੰ ਮੇਰਾ ਵਲੋਗ ਵਧੀਆ ਲੱਗਿਆ ਆ। ਜੀ, ਨਿਸ਼ਾਨੀਆਂ ਮੈਂ ਲਗਾ ਲਈਆਂ, ਜਿੱਦਾਂ ਕਿ ਤੁਹਾਨੂੰ ਦਿਖਣ ਡੀਆਂ ਹੋਣਗੀਆਂ। ਨਿਸ਼ਾਨੀਆਂ ਮੈਂ ਲਗਾ ਲਈਆਂ ਆ, ਹੈ ਨਾ, ਸੂਟ ਦੇ ਉੱਪਰ, ਹੈ ਨਾ। ਇਹਨੂੰ ਹੁਣ ਮੈਂ ਕਟਿੰਗ ਕਰੂੰਗੀ, ਤੁਸੀਂ ਦੇਖ ਸਕਦੇ ਜੇ। ਤਾਂ ਕਟਿੰਗ ਐਵੇਂ ਕਰਨੀ ਹੁੰਦੀ ਹੈ। ਠੀਕ ਆ, ਐਵੇਂ ਐਵੇਂ ਹੀ ਆਪਾਂ ਫਿਟਿੰਗ ਦੀ ਕਟਿੰਗ ਵੀ ਐਵੇਂ ਕਰ ਲਵਾਂਗੇ ਨਾਲ ਨਾਲ ਹੀ। ਜਿਹੜਾ ਐਕਸਟਰਾ ਕੱਪੜਾ ਉਹ ਆਪਾਂ ਸਾਰਾ ਲਾਹ ਦੇਵਾਂਗੇ। ਜੋ ਐਕਸਟਰਾ ਲਾਈਨਿੰਗ ਸ਼ਾਈਨਿੰਗ ਦਾ ਕੱਪੜਾ ਬਚਿਆ ਹੁੰਦਾ ਆ, ਉਹ ਆਪਾਂ ਉਤਾਰ ਦੇਵਾਂਗੇ ਨਾਲ ਦੀ ਨਾਲ ਹੀ, ਕਿਉਂਕਿ ਇਹ ਆਪਣਾ ਐਕਸਟਰਾ ਬਚਿਆ ਹੋਇਆ ਕੱਪੜਾ ਆ, ਨਾਲ ਫੇਰ ਫਿਨਿਸ਼ਿੰਗ ਆਊਗੀ ਕੱਪੜੇ ਦੀ, ਹੈ ਨਾ। ਠੀਕ ਆ, ਆਹ ਵੇਖ ਲਓ, ਆਪਾਂ ਕੱਟ ਲਿਆ ਆ, ਹੈ ਨਾ, ਦੇਖ ਲਓ। ਹੁਣ ਆਪਣਾ ਤੁਸੀਂ, ਠੀਕ ਆ, ਹੁਣ ਆਪਣਾ ਤੁਸੀਂ ਇੱਥੇ ਉਹ ਲਾ ਲਵੋ ਥੋੜ੍ਹਾ ਜਿਹਾ ਨਿਸ਼ਾਨ ਹੋ ਗਿਆ। ਠੀਕ ਆ, ਤਾਂ ਵੀਡੀਓ ਜ਼ਿਆਦਾ ਲੰਬੀ ਹੋ ਜਾਣੀ ਆ, ਤਾਂ ਇਸ ਲਈ ਮੈਂ ਨਾ ਹੁਣ ਇੱਥੋਂ ਥੋੜ੍ਹਾ ਜਿਹਾ ਕੱਟ ਲੈਣਾ, ਕਿਉਂਕਿ ਤੁਹਾਡਾ ਗਲਾ ਡਿੱਗੇ ਨਾ, ਹੈ ਨਾ। ਚਲੋ ਠੀਕ ਆ, ਤੇ ਇਸ ਤੋਂ ਕੱਟ ਕੇ ਹੁਣ ਆਪਾਂ ਇਹਦੀ ਅਗਲੀ ਸਾਈਡ ਦੀ, ਹੈ ਨਾ, ਕਾਟ ਪਾਉਣੀ ਹੁੰਦੀ ਆ। ਆਹ ਜਿੱਦਾਂ ਮੈਂ ਨਿਸ਼ਾਨੀ ਲਾਈ, ਇਹ ਜਦੋਂ ਮੈਂ ਸਟਿਚਿੰਗ ਕਰੂੰਗੀ ਉਦੋਂ ਕਾਟ ਪਾਉਂਗੀ। ਤੇ ਬਾਕੀ ਆਪਣਾ ਉਹਦੀਆਂ ਹੈਗੀਆਂ ਨਿਸ਼ਾਨੀਆਂ ਲਾਉਣੀਆਂ ਪਲੇਟਾਂ ਦੀਆਂ ਤੇ ਇਹਦੀਆਂ ਪਲੋਈਆਂ ਦੀਆਂ। ਤਾਂ ਚਲੋ ਠੀਕ ਆ ਫਿਰ, ਹੈ ਨਾ। ਚਲੋ ਠੀਕ ਆ ਜੀ, ਓਕੇ ਬਾਏ। ਫਿਰ ਸ਼ਰਟ ਦੀ ਕਟਿੰਗ ਮੈਂ ਤੁਹਾਨੂੰ ਕਰਨੀ ਦੱਸ ਦਿੱਤੀ ਆ। ਹੁਣ ਆਪਾਂ ਕਰਾਂਗੇ ਸਵੇਰੇ ਬਾਟਮ ਦੀ ਕਟਿੰਗ, ਉਹ ਆਪਾਂ ਸਵੇਰੇ ਪਾਰਟ ਲੈ ਕੇ ਆਵਾਂਗੇ। ਇਹਦੀ ਆਪਾਂ ਸੈਕਿੰਡ ਪਾਰਟ ਉਹ ਲੈ ਕੇ ਆਵਾਂਗੇ ਬਾਟਮ ਦੀ ਕਟਿੰਗ ਦਾ, ਤੇ ਵੀਡੀਓ ਲੰਬੀ ਹੋ ਜਾਣੀ, ਇਸ ਲਈ ਮੈਂ ਸ਼ਰਟ ਦੀ ਕਟਿੰਗ ਕਰਨੀ ਤੁਹਾਨੂੰ ਦੱਸ ਦਿੱਤੀ ਹੈ। ਚਲੋ ਠੀਕ ਆ ਜੀ, ਓਕੇ ਬਾਏ। ਤੇ ਵਲੌਗ ਕਿਵੇਂ ਦਾ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ। ਓਕੇ ਬਾਏ ਜੀ।